ਸਤਿ ਸ਼੍ਰੀ ਅਕਾਲ। ਬਹੁਤ ਦੁੱਖ ਭਰੀ ਇੱਕ ਖਬਰ ਪਹੁੰਚੀ ਹੈ। ਸਾਡਾ ਇੱਕ ਬੱਚਾ ਗੁਰਪ੍ਰੀਤ ਸਿੰਘ ਡਕਾਲੇ ਪਿੰਡ ਤੋਂ, ਜੋ ਮੇਰੇ ਲੋਕ ਸਭਾ ਖੇਤਰ ਦੇ ਵਿੱਚ ਆਂਦਾ ਹੈ, ਉਹ ਰਸ਼ੀਆ ਗਿਆ ਸੀ, ਉੱਥੇ ਅਰੈਸਟ ਹੋਇਆ ਔਰ ਉਹਨੂੰ ਜ਼ਬਰਦਸਤੀ ਯੂਕਰੇਨ ਦੇ ਵਿੱਚ ਲੜਾਈ ਦੇ ਵਿੱਚ ਭੇਜਿਆ ਜਾ ਰਿਹਾ। ਉਹਦਾ ਪਰਿਵਾਰ ਰੋਂਦਾ ਰੋਂਦਾ ਆਇਆ ਮੇਰੇ ਦਫ਼ਤਰ ਔਰ ਮੈਂ ਚਿੱਠੀ ਲਿਖੀ ਫਿਰ ਜੈ ਸ਼ੰਕਰ ਜੀ ਨੂੰ ਔਰ ਮੈਂ ਫਿਰ ਵੀ ਉਹਨਾਂ ਨਾਲ ਗੱਲ ਕਰੂੰਗੀ ਕਿ ਇਹਨਾਂ ਬੱਚਿਆਂ ਨੂੰ ਸੁਖੀ ਸਾਂਦੀ, ਇਹਦੇ ਨਾਲ ਹੋਰ ਵੀ ਸਾਥੀ ਨੇ, ਸੁਖੀ ਸਾਂਦੀ ਵਾਪਸ ਲੈ ਕੇ ਅਸੀਂ ਘਰ ਲੈ ਕੇ ਆਈਏ। ਗਵਰਨਮੈਂਟ ਪ੍ਰਬੰਧ ਕਰੇ ਔਰ ਜੋ ਦੁੱਖ ਇਹਨਾਂ ਦੇ ਪਰਿਵਾਰਾਂ ਨੂੰ ਹੋ ਰਿਹਾ ਹੈ, ਉਹ ਅਸੀਂ ਉਹਨਾਂ ਦੇ ਉੱਤੇ ਤਵੱਜੋ ਕਰਕੇ ਉਹਨਾਂ ਨੂੰ ਖੁਸ਼ੀਆਂ ਦੇ ਵਿੱਚ ਬਦਲਾਈਏ।
नमस्कार, हम सब ने आपको अपनी वीडियो के माध्यम से पहले भी बताया था कि हम यहाँ पर यूक्रेन में फंस चुके हैं और ये हमें आज आगे भेज रहे हैं फ्रंट लाइन पर। हो सकता है कि ये हमारी आखिरी वीडियो हो, इसके बाद हमारी कोई कॉल, मैसेज, वीडियो ना आए। इंडियन एम्बेसी से और भारत सरकार से हमारी हाथ जोड़ के निवेदन है कि हमें जल्द से जल्द यहाँ से निकाल दिया जाए और हमारे जैसे भारतीय भाई यहाँ पर और भी फंसे हुए हैं, कृपया करके उनको भी निकाल दिया जाए। कोई रशिया में है, कोई यूक्रेन में है। धन्यवाद।